ਟਾਇਰ ਗੱਡੀ ਦੇ ਚੋਰੀ ਹੋਏ ਆ।
ਮੁਲਾਜ਼ਮ ਵੀ ਪਹੁੰਚ
ਕੀ ਜਾ ਰਹੀ ਆ, ਸਾਰੇ ਮੈਂ ਕੈਮਰੇ ਚੈੱਕ ਕਰਨੇ ਆ, ਜਿੰਨੀ ਵੀ ਐਫਰਟ ਹੋ ਸਕੇ ਸਾਰੇ ਸੋਰਸਾਂ ਨੂੰ ਪੋਜ਼ਿਟਿਵ ਕਰਕੇ ਆਪਾਂ। ਟਾਇਰ ਗੱਡੀ ਦੇ ਚੋਰੀ ਹੋਏ ਆ।
ਮੁਲਾਜ਼ਮ ਵੀ ਪਹੁੰਚ ਚੁੱਕੇ ਨੇ, ਤਸਵੀਰਾਂ ਵੀ ਦੇਖ ਸਕਦੇ ਹੋ।
ਕੋਈ ਸੀਸੀਟੀਵੀ ਵਗੈਰਾ ਨਿਕਲ ਕੇ ਸਾਹਮਣੇ ਆਈ?
ਕਰ ਰਹੇ ਸਰ, ਕਰ ਰਹੇ ਆ, ਹਲੇ ਕੋਈ ਨਹੀਂ ਆਈ।
ਸਰ, ਕਿਹੜਾ? ਸੁਖਦੇਵ ਜੀ, ਕਿਹੜਾ ਏਰੀਆ ਕਿਹੜਾ ਪੈਂਦਾ ਜਿੱਥੇ ਹੋਈ ਸੀ ਚੋਰੀ ਹੈ?
ਗ੍ਰੀਨ ਐਵਨਿਊ, ਉੱਥੇ ਆਪਾਂ ਖੜੇ ਆ।
ਜੀ।
ਠੀਕ ਹੈ।
ਜਲਦੀ ਕਰੋ, ਹੋਰ ਕੁਐਸਚਨ ਪੁੱਛਣਾ ਪੁੱਛੋ ਫਿਰ ਮੈਨੂੰ ਕਰ ਲੈਣ ਦਿਓ, ਤਫਤੀਸ਼ ਕਰ ਲੈਣ ਦਿਓ ਮੈਨੂੰ।
ਕੁਐਸਚਨ ਆਈ ਹੈ ਸਰ।
ਠੀਕ ਹੈ।
ਠੀਕ ਹੈ।
ਪੁੱਛੋ।
ਤੇ ਕੋਈ ਨਿਕਲ ਕੇ ਸਾਹਮਣੇ ਆਇਆ
ਕੋਈ ਸੀਸੀਟੀਵੀ?
ਹਲੇ ਤੱਕ ਕੋਈ ਕਲੂ ਸਾਹਮਣੇ ਨਹੀਂ ਆਇਆ, ਪਰ ਮੇਰੀ ਕੋਸ਼ਿਸ਼ ਜਾਰੀ ਆ, ਸਾਰੇ ਮੈਂ ਕੈਮਰੇ ਚੈੱਕ ਕਰਨੇ ਆ, ਜਿੰਨੀ ਵੀ ਐਫਰਟ ਹੋ ਸਕੇ ਸਾਰੇ ਸੋਰਸਾਂ ਨੂੰ ਪੋਜ਼ਿਟਿਵ ਕਰਕੇ ਆਪਾਂ ਇਹਦਾ ਕੋਸ਼ਿਸ਼ ਕਰਾਂਗੇ ਵੀ ਨੱਬੇ ਪਰਸੈਂਟ ਟਰੇਸ ਹੋਣ ਦੀ।
ਫੇਸ ਉਹਨਾਂ ਨੇ?
ਠੀਕ ਹੈ।
ਕਾਰ ਮਾਲਕ ਦਾ ਨਾਂ ਕੀ ਹੈ ਸਰ? ਗੱਡੀ ਮਾਲਕ ਦਾ ਨਾਂ ਕੀ ਹੈ?
ਗੱਡੀ ਗੁੜੀਆ, ਇਹ ਬੇਟੀ, ਬੇਟੇ, ਮੇਰੇ ਤੋਂ ਜਿਹੜੀ ਕੰਪਲੇਂਟ ਆਈ ਆ ਅਜੇ ਕੁਮਾਰ ਵੱਲੋਂ ਆਈ ਆ।
ਕੰਮ ਇਹ ਕੰਮ ਕਾਹਦਾ ਕਰਦਾ ਸਰ?
ਸਰ, ਮੇਰੇ ਤੋਂ ਕੰਪਲੇਂਟ ਦੇ ਵਿੱਚ ਦਰਖਾਸਤ ਵਾ, ਉਹਦਾ ਕੰਮ ਨਹੀਂ ਲਿਖਿਆ। ਮੇਰੇ ਤੋਂ ਇਹ ਲਿਖਿਆ ਵੀ ਆ ਮੈਂ ਹੈਗਾ ਆ ਗ੍ਰੀਨ ਐਵੀਨਿਊ ਦਾ ਰਹਿਣ ਵਾਲਾ, ਵਕਤ ਕਰੀਬ, ਸੁਣੋ ਮੇਰੀ ਗੱਲ ਸੁਣੋ, ਸੁਣੋ ਸੁਣੋ, ਸੁਣ ਕੇ ਜਾਓ ਜਿਹੜਾ ਕੁਐਸਚਨ ਕੀਤਾ।
ਹਾਂਜੀ। ਨਹੀਂ, ਇਹਨੇ ਦੱਸਿਆ ਸਰ। ਜੀ ਜੀ ਆ ਬਿਲਕੁਲ ਜੀ ਸਰ, ਦ- ਠੀਕ ਜੀ ਜੀ ਬਿਲਕੁਲ ਦੱਸੋ ਸਰ।
ਛੇ ਦੋ ਪੱਚੀ ਵਕਤ ਕਰੀਬ ਇੱਕ ਏ ਐਮ ਦੇ ਵਜੇ ਮੈਂ ਆਪਣੀ ਗੱਡੀ ਲਾ ਕੇ ਗਿਆ ਸੀ, ਉੱਪਰ ਗਿਆ, ਜਦੋਂ ਆਣ ਕੇ ਦੇਖਿਆ ਮੇਰੀ ਗੱਡੀ ਦੇ ਟਾਇਰ ਲੱਥ ਚੁੱਕੇ।
ਜੀ।
ਠੀਕ ਹੈ।
ਠੀਕ ਹੈ ਜੀ, ਬਸ ਓਕੇ।
ਠੀਕ ਹੈ ਨਾ ਜੀ? ਉਹ ਉਹਨਾਂ ਦਾ ਘਰ ਆ, ਜੇ ਕੰਮ ਪੁੱਛਣਾ ਉੱਥੇ ਜਾ ਕੇ ਪੁੱਛੋ। ਠੀਕ ਹੈ।
ਠੀਕ ਹੈ ਜੀ, ਓਕੇ ਜ਼ਰੂਰ।
ਠੀਕ ਹੈ।
ਠੀਕ ਹੈ ਜੀ ਸੁਖਦੇਵ ਜੀ, ਓਕੇ।
ਚੱਪਲੀਆਂ ਰੱਖੀਆਂ ਗਈਆਂ ਉਹਨਾਂ ਵੱਲੋਂ।
ਇਹ ਹੁਣ ਸਾਨੂੰ ਨਹੀਂ ਪਤਾ ਅਸੀਂ।
ਕੀ ਨਾ ਕੀ ਨਾਮ ਕੀ ਤੁਹਾਡਾ ਜੀ?
ਮੇਰਾ ਨਾਂ ਰਿਤੂ ਹੈ।
ਕਿਹੜੀ ਜਗ੍ਹਾ ਤੋਂ ਰਿਤੂ ਜੀ?
ਅਸੀਂ ਇੱਥੇ ਹੁਣੇ ਸ਼ਿਫਟ ਹੋਏ ਆ, ਸਾਨੂੰ ਮਹੀਨਾ ਵੀ ਨਹੀਂ ਹੋਇਆ।
ਨਹੀਂ ਨਹੀਂ, ਕਿਹੜਾ ਏਰੀਆ ਕਿਹੜਾ ਪੈਂਦਾ ਜੀ ਇਹ? ਕਿਹੜਾ ਮਹੱਲਾ ਪੈਂਦਾ?
ਇਹ ਨਿਊ ਐਵਨਿਊ ਤੇ ਪੈਂਦਾ।
ਕੀ ਮਾਮਲਾ ਕੀ ਹੋਇਆ ਸਾਰਾ ਦੇਰ ਰਾਤ ਜਿਹੜਾ ਜੀ?
ਮੇਰਾ ਮੁੰਡਾ ਫੰਕਸ਼ਨ ਕਰਦਾ, ਅਟੈਂਡ ਕਰਦਾ ਵਾ।
ਜੀ।
ਉਹ ਰਾਤੀ ਲੇਟ ਆਉਂਦਾ, ਕਦੀ ਇੱਕ ਵਜੇ, ਕਦੀ ਦੋ ਵਜੇ।
ਅੱਛਾ ਜੀ।
ਉਹ ਰਾਤੀ ਆਇਆ ਇੱਕ ਵਜੇ ਤੇ ਇੱਕ ਵਜੇ ਉਹਨੇ ਗੱਡੀ ਆ ਕੇ ਖੜੀ ਕੀਤੀ ਆ, ਅਸੀਂ ਆਪੇ ਉੱਪਰ ਸੌਂ ਨਾਸ਼ਤਾ ਨੁਸ਼ਤਾ ਫੰਕਸ਼ਨ ਕਰਦਾ ਹੈ, ਕੈਮਰੇ ਵਗੈਰਾ ਫੋਟੋਗ੍ਰਾਫਰੀ ਦਾ ਕੰਮ ਕਰਦਾ ਹੈ।
ਠੀਕ ਹੈ ਜੀ। ਕਾ ਕਾ- ਕਾਹਦਾ ਕੰਮ ਕਾਹਦਾ ਕਰਦਾ ਬੇਟਾ ਤੁਹਾਡਾ? ਫੋਟੋਗ੍ਰਾਫੀ ਦਾ ਕੰਮ। ਠੀਕ ਹੈ।
ਤੇ ਉਹ ਇੱਕ
ਤੇ ਜਦੋਂ ਇਹ ਪਤ- ਪਤਾ ਲੱਗ ਸਾਰੀ ਘਟਨਾ ਪਤਾ ਕਦੋਂ ਲੱਗੀ ਤੁਹਾਨੂੰ ਇਹ?
ਸਾਨੂੰ ਤਾਂ ਸਵੇਰੇ ਉਹਨੇ ਫੰਕਸ਼ਨ ਤੇ ਜਾਣਾ ਸੀਗਾ ਛੇ ਸਾਢੇ ਛੇ ਵਜੇ, ਤਾਂ ਸਾਨੂੰ ਪਤਾ ਲੱਗਾ ਵੀ ਉਹ ਜਦੋਂ ਤਿਆਰ ਹੋ ਕੇ ਨੀਚੇ ਆਉਣ ਲੱਗਾ ਤੇ ਦੇਖਿਆ ਤੇ ਕੈਮਰੇ ਉਹ ਟਾਇਰ ਉਤਰੇ ਹੋਏ ਸੀ ਸਾਰੇ।
ਅੱਛਾ ਜੀ। ਠੀਕ ਹੈ ਜੀ।
ਤੇ ਮੈਮ, ਟਾਈਮ ਦੱਸ ਸਕਦੇ ਹੋ ਕਿੰਨੇ ਵਜੇ ਦਾ ਸੀਗਾ?
ਪੌਣੇ ਚਾਰ।
ਠੀਕ।